ਜੇ ਸਾਡੀ ਖਬਰ ਇਹ ਚੰਗੀ ਲੱਗੇ।
ਤੇ ਇਹਨੂੰ ਬੇਹੋਸ਼ੀ ਦਾ ਇੰਜੈਕਸ਼ਨ ਲਾਇਆ ਸੀ ਸਰ।
ਹਾਂ।
ਬੇਹੋਸ਼ੀ ਦਾ ਇੰਜੈਕਸ਼ਨ ਲਾ ਕੇ ਅਸੀਂ ਗੱਡੀ 'ਚ ਛੋਟੇ ਹਾਥੀ 'ਚ ਲੱਦ ਕੇ ਲੈ ਕੇ ਜਾ ਰਹੇ ਸੀ। ਉੱਥੇ ਪਹੁੰਚਦੇ ਸਾਰ ਸਾਰੇ ਦੀ ਡੈਥ ਹੋ ਗਈ।
ਉਹ ਮੈਂ ਹੁਣ ਆਇਆ ਮੈਨੂੰ ਫੋਨ, ਮੈਂ ਕਿਹਾ ਵੀ ਪਹਿਲਾਂ ਵੇਖ ਲਓ, ਕਈ ਵਾਰੀ ਵੈਸੇ ਨਾ ਬੇਹੋਸ਼ ਹੋਵੇ ਤੇ ਜਿੰਨਾ ਚਿਰ ਕਲੀਅਰ ਨਹੀਂ ਹੁੰਦਾ ਫਿਰ ਡਾਕਟਰ ਨੂੰ ਦਿਖਾਉਣੇ ਆ, ਫਿਰ ਕੀ ਦੱਸਦੇ ਆ ਉਹ।
ਅੱਛਾ।
ਰੇਸ਼ਮ ਬੋਲਦਾ ਨਵੇਂ ਕਿਲੋ ਤੋਂ ਜਨਰੇਟਰ ਵਾਲਾ। ਮੈਂ ਆਪਣੇ ਪਿੰਡ ਅੱਜ ਤੋਂ ਮੈਂ 2-2.5 ਮਹੀਨੇ ਪਹਿਲਾਂ ਵੇਖ ਚੁੱਕਿਆ ਜੋੜਾ ਸੀ ਆਪਣੇ ਪਿੰਡ, ਮੈਂ ਆਪ ਵੇਖਿਆ ਜੀ। ਆਪਾਂ ਰਾਤ ਨੂੰ ਜਾਂਦੇ ਨਾ ਪੈਲਸੋਂ, ਮੈਂ ਤਾਂ ਅੱਜ ਤੋਂ 2-2.5 ਮਹੀਨੇ ਪਹਿਲਾਂ ਆਪਣੇ ਪਿੰਡ ਜੋੜਾ ਸੀ ਸਿਵੇ ਵਾਲੇ ਬੋਰਡ ਤੇ, ਮੈਂ ਆਪ ਵੇਖਿਆ ਜੀ ਆਪਣੇ ਪਿੰਡ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅੱਜ ਸਵੇਰ ਤੋਂ ਜਿਹੜਾ ਸੋਸ਼ਲ ਮੀਡੀਆ ਤੇ ਜਾਂ Punjab Diary ਤੇ ਇੱਕ 12 ਸਿੰਘਾਂ ਦਾ Faridkot ਆਉਣਾ ਦਿਖਾਇਆ ਜਾ ਰਿਹਾ ਸੀ, ਚਰਚ ਵਾਲੀ ਗਲੀ ਦੇ ਵਿੱਚ ਆਇਆ ਸੀ ਤੇ ਉਸ ਬਾਰੇ ਵੱਡੀ ਖਬਰ ਆ ਰਹੀ ਆ ਕਿ ਉਹ ਹੁਣ ਇਸ ਦੁਨੀਆ ਤੇ ਨਹੀਂ ਰਿਹਾ। ਉਸ ਦੇ ਮੌਤ ਦੇ ਕਾਰਨ ਕੀ ਰਹੇ, ਲੋਕਾਂ ਵੱਲੋਂ ਉਸ ਨੂੰ ਫੜੇ ਜਾਣ ਦੌਰਾਨ ਪੈਦਾ ਹੋਇਆ ਸਹਿਮ ਜਾਂ ਉਸ ਨੂੰ ਫੜੇ ਜਾਣ ਤੋਂ ਬਾਅਦ ਡਾਕਟਰੀ ਇਲਾਜ ਲਈ ਬੇਹੋਸ਼ੀ ਲਈ ਉਸ ਨੂੰ ਕੀਤਾ ਗਿਆ ਇਲਾਜ, ਇਹ ਤਾਂ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੇਗਾ ਜੇ ਵਿਭਾਗ ਨੇ ਪੋਸਟਮਾਰਟਮ ਕਰਵਾਇਆ ਤਾਂ। ਪਰ ਇੱਕ ਗੱਲ ਸਾਫ਼ ਆ ਕਿ ਉਸ ਨੂੰ 1 ਘੰਟੇ ਦੀ ਜੱਦੋ-ਜਹਿਦ ਤੋਂ ਬਾਅਦ ਜਿਸ ਤਰ੍ਹਾਂ ਘਰਾਂ ਦੇ ਵਿੱਚ ਉਹ ਛਾਲਾਂ ਮਾਰ ਕੇ ਗਿਆ ਸੀ, ਉਸ ਨੂੰ ਫੜਿਆ ਗਿਆ ਸੀ ਤੇ ਉਸ ਨੂੰ ਨੂੜ ਕੇ ਘੁਗਿਆਣਾ ਬੀੜ ਛੱਡਣ ਦੇ ਲਈ ਲਿਜਾਇਆ ਜਾ ਰਿਹਾ ਸੀ ਤੇ ਉੱਥੇ ਪਹੁੰਚਣ ਤੇ ਪਤਾ ਲੱਗਾ ਕਿ ਉਸ ਦੀ ਮੌਤ ਹੋ ਚੁੱਕੀ ਹੈ। ਜਦੋਂ ਤੋਂ 12 ਸਿੰਗੇ ਦੇ Faridkot ਵਿੱਚ ਹੋਣ ਬਾਰੇ ਖਬਰ ਪ੍ਰਸਾਰਿਤ ਕੀਤੀ ਗਈ ਸੀ, ਉਦੋਂ ਤੋਂ ਹੀ ਵੱਖ-ਵੱਖ ਫੋਨ ਆ ਰਹੇ ਸੀ। ਕਿਸੇ ਨੇ ਫੋਨ ਕਰਕੇ ਇਹ ਦੱਸਿਆ ਕਿ ਉਸਨੇ 2 ਮਹੀਨੇ ਪਹਿਲਾਂ ਉਸ ਨੂੰ ਪਿੰਡ ਕਿਲ੍ਹਾ ਨੌ ਦੇਖਿਆ ਤੇ ਇਹ ਜੋੜੇ ਦੇ ਰੂਪ ਵਿੱਚ ਸੀ, ਯਾਨੀ ਮੇਲ ਤੇ ਫੀਮੇਲ ਦੋਨੇ ਸੀ। ਤੇ ਕਿਸੇ ਨੇ ਫੋਨ ਕਰਕੇ ਇਸ ਦੇ ਕਿਹੜੇ ਬੀੜ ਵਿੱਚੋਂ ਆਏ ਹੋਣ ਦੀਆਂ ਸੰਭਾਵਨਾਵਾਂ ਪ੍ਰਗਟ ਕੀਤੀਆਂ। ਪਰ ਜਿਹੜਾ ਅਖੀਰ ਤੇ ਫੋਨ ਆਇਆ ਸਾਜਨ ਕੁਮਾਰ ਦਾ, ਉਸਨੇ ਇਸ ਸਾਰੇ ਕੀਤੇ ਕਿਰਾਏ ਤੇ, ਸਾਰੀ ਜੱਦੋ-ਜਹਿਦ ਤੇ, ਸਾਰੀ ਮਿਹਨਤ ਤੇ ਪਾਣੀ ਫੇਰ ਦਿੱਤਾ। ਸਾਜਨ ਕੁਮਾਰ ਨੇ ਫੋਨ ਰਾਹੀਂ ਸਾਰੀ ਗੱਲ ਦੱਸੀ ਕਿ ਕਿਸ ਤਰ੍ਹਾਂ ਉਸ ਨੂੰ ਉਹ ਫੜ ਕੇ ਲਗਾਏ ਸੀ, ਉਸ ਦਾ ਇਲਾਜ ਕਰਾਇਆ ਗਿਆ ਸੀ, ਟੀਕਾ ਲਗਾਇਆ ਗਿਆ ਸੀ ਤੇ ਕਿਸ ਤਰ੍ਹਾਂ ਉਸ ਦੀ ਹੁਣ ਮੌਤ ਹੋ ਚੁੱਕੀ ਹੈ। ਜਦੋਂ ਇਸ ਦੀ ਮੌਤ ਬਾਰੇ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਉਹਨਾਂ ਨੂੰ ਵੀ ਫੋਨ ਆਇਆ ਹੈ। ਉਹਨਾਂ ਨੇ ਪੁਸ਼ਟੀ ਤਾਂ ਕੀਤੀ ਉਸ ਦੀ ਮੌਤ ਦੀ, ਪਰ ਨਾਲ ਦੀ ਨਾਲ ਇਹ ਵੀ ਕਿਹਾ ਕਿ ਇਸ ਨੂੰ ਪਸ਼ੂ ਹਸਪਤਾਲ ਵਿੱਚ ਲਿਜਾ ਕੇ ਇਸ ਬਾਰੇ ਪਤਾ ਕੀਤਾ ਜਾਵੇਗਾ ਕਿ ਸੱਚਮੁੱਚ ਹੀ ਇਸ ਦੀ ਮੌਤ ਹੋਈ ਆ ਜਾਂ ਇਹ ਡਰ ਦੇ ਮਾਰੇ ਛਾਪਲਿਆ ਹੋਇਆ ਹੈ। ਇਸ ਬਾਰੇ ਹਜੇ ਪੂਰੀ ਤਰ੍ਹਾਂ ਉਹਨਾਂ ਨੇ ਕੁਝ ਦੱਸਣ ਤੋਂ ਇਨਕਾਰ ਕਰ ਦਿੱਤਾ, ਪਰ ਸਾਜਨ ਕੁਮਾਰ ਜਿਹੜਾ ਨਾਲ ਚੱਲ ਰਿਹਾ ਸੀ ਸਵੇਰ ਤੋਂ ਇਸ ਟੀਮ ਦੇ, ਉਸਨੇ ਸਪਸ਼ਟ ਕਰ ਦਿੱਤਾ ਕਿ ਉਹਨਾਂ ਨੇ ਫੋਨ ਤੇ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਕਿ ਇਸ ਦੀ ਮੌਤ ਹੋ ਚੁੱਕੀ ਹੈ।
ਤਾਂ ਸਾਜਨ ਜੀ, ਜਿਹੜਾ ਉਹ ਫੜਿਆ ਸੀ 12 ਸਿੰਘਾ, ਉਹਨੂੰ ਤੁਸੀਂ ਨਾਲ ਗਏ ਸੀ, ਟੀਮ ਦੇ ਲੈ ਕੇ ਗਏ ਸੀ ਘੁਗਿਆਣੇ ਬੀੜ 'ਚ, ਕੀ ਬਣਿਆ ਉਹਦਾ ਜੀ?
ਸਰ, ਉਹ ਅਸੀਂ ਉੱਥੋਂ ਫੜ ਕੇ ਲੱਦਿਆ ਸੀਗਾ ਜੀ। ਅਸੀਂ ਇਹਨਾਂ ਨੂੰ ਕਿਹਾ ਸੀਗਾ ਵੀ ਇੱਥੇ ਛੱਡ ਦਈਏ ਆਪਣੇ ਕੈਂਟ ਵਾਲੇ 'ਚ।
ਜੀ।
ਤੇ ਇਹਨਾਂ ਨੇ ਮੁਲਾਜ਼ਮਾਂ ਨੇ ਕਿਹਾ ਵੀ ਨਹੀਂ, ਘੁਗਿਆਣੇ ਬੀੜ 'ਚ ਲੈ ਕੇ ਜਾਣਾ ਇਹਨੂੰ। ਇਹ ਪਤਾ ਨਹੀਂ ਕਾਫੀ ਦੇਰ ਦਾ ਬੰਨਿਆ ਹੋਇਆ ਸੀਗਾ ਜੀ, ਪਤਾ ਨਹੀਂ ਡਰ ਕਰਕੇ ਨਾ ਇਹ ਘਬਰਾ ਗਿਆ।
ਅੱਛਾ ਜੀ।
ਤੇ ਇਹਨੂੰ ਬੇਹੋਸ਼ੀ ਦਾ ਇੰਜੈਕਸ਼ਨ ਲਾਇਆ ਸੀ ਸਰ।
ਹਾਂ।
ਬੇਹੋਸ਼ੀ ਦਾ ਇੰਜੈਕਸ਼ਨ ਲਾ ਕੇ ਅਸੀਂ ਗੱਡੀ 'ਚ ਛੋਟੇ ਹਾਥੀ 'ਚ ਲੱਦ ਕੇ ਲੈ ਕੇ ਜਾ ਰਹੇ ਸੀ। ਉੱਥੇ ਪਹੁੰਚਦੇ ਸਾਰ ਸਾਰੇ ਦੀ ਡੈਥ ਹੋ ਗਈ।
ਤੇ ਇੱਕ ਟੀਕਾ ਕੀ ਤੋਂ ਲਵਾਇਆ ਸੀ ਟੀਮ ਨੇ?
ਇਹ ਇਹਨਾਂ ਨੇ ਮੁਲਾਜ਼ਮਾਂ ਨੇ ਬੁਲਾਇਆ ਸੀ ਡਾਕਟਰ।
ਸਰਕਾਰੀ?
ਸਰਕਾਰੀ ਡਾਕਟਰ ਸੀ ਜੀ, ਹਾਂ ਸ਼ਾਇਦ।
ਅੱਛਾ, ਤੇ ਹੁਣ ਇਹ ਕੁਛ ਕਹਿ ਰਹੇ ਸੀ ਕਿ ਕਨਫਰਮ ਨਹੀਂ ਹਜੇ ਇਹਦੀ ਮੌਤ ਹੋ ਗਈ ਆ।
ਹਾਂਜੀ ਹਾਂਜੀ।
ਨਹੀਂ, ਇਹ ਕਨਫਰਮ ਆ ਹੁਣ ਉਹਦੀ ਮੌਤ ਹੋ ਗਈ ਕਿ ਨਹੀਂ?
ਨਹੀਂ, ਕਨਫਰਮ ਹੈ ਜੀ।
ਅੱਛਾ।
ਡੈਥ ਹੋ ਚੁੱਕੀ ਹੈ ਜੀ।
ਇਹ ਕਿੱਥੇ ਲੈ ਕੇ ਆ ਰਹੇ ਨੇ ਹੁਣ ਇਹਦੀ ਫਿਰ ਕਨਫਰਮੇਸ਼ਨ ਵਾਸਤੇ?
ਹੁਣ ਇਹ ਆਪਣੇ ਇੱਥੇ ਨਿਊ ਕੈਂਟ ਰੋਡ ਡੰਗਰਾਂ ਵਾਲੇ ਹਸਪਤਾਲ 'ਚ ਹੈ ਜੀ।
ਪਸ਼ੂ ਹਸਪਤਾਲ ਲਿਆ ਰਹੇ ਆ।
ਹਾਂਜੀ।
ਅੱਜ ਜਿਹੜਾ ਉਹ ਸੀਗਾ ਸਾਂਬਰ 12 ਸਿੰਘਾ, ਉਹ ਕੀ ਕਾਰਨ ਬਣਿਆ ਉੱਥੇ ਲੈ ਗਏ ਆਪਣੇ ਬੀੜ ਘੁਗਿਆਣੇ?
ਹਾਂਜੀ ਹਾਂਜੀ, ਉਹ ਬੀੜ ਘੁਗਿਆਣੇ ਚ ਛੱਡਣ ਗਏ ਸੀ।
ਕੀ ਕਾਰਨ ਬਣਿਆ ਮਰਨ ਦਾ ਉਹਦਾ?
ਉਹ ਮੈਂ ਹੁਣ ਆਇਆ ਮੈਨੂੰ ਫੋਨ, ਮੈਂ ਕਿਹਾ ਵੀ ਪਹਿਲਾਂ ਵੇਖ ਲਓ, ਕਈ ਵਾਰੀ ਵੈਸੇ ਨਾ ਬੇਹੋਸ਼ ਹੋਵੇ, ਤੇ ਜਿੰਨਾ ਚਿਰ ਕਲੀਅਰ ਨਹੀਂ ਹੁੰਦਾ ਫਿਰ ਡਾਕਟਰ ਨੂੰ ਦਿਖਾਉਣੇ ਆ, ਫਿਰ ਕੀ ਦੱਸਦੇ ਆ ਉਹ।
ਅੱਛਾ। ਅੱਛਾ, ਤੇ ਕੋਈ ਉਹਦੇ ਬੇਹੋਸ਼ੀ ਵਾਲਾ ਵੀ ਲਵਾਇਆ ਸੀ ਟੀਕਾ ਟੂਕਾ?
ਇਹ ਮੈਂ ਕਰਦਾ ਪਤਾ, ਮੈਂ ਤਾਂ ਹੁਣੇ ਆਇਆ ਜੇ ਉੱਥੋਂ, ਤੇ ਉਹ ਬਲਾਕ ਅਫਸਰ ਆਈ ਜਾਂਦਾ, ਮੈਂ ਉਹਨਾਂ ਤੋਂ ਪੁੱਛਦਾ ਕੀ ਕਹਾਣੀ ਹੈ ਸਾਰੀ।
ਓਕੇ ਜੀ।
ਕਲੋਨੀ ਦੇ ਵਿੱਚ ਕੋਈ ਜੰਗਲੀ ਜੀਵ ਜਿਹਨੂੰ ਬਾਰਾ ਸਿੰਘਾ ਕਹਿੰਦੇ ਆ, ਉਹ ਆਇਆ ਸੀਗਾ। ਇਧਰੋਂ ਕਿਤੇ ਹੋ ਸਕਦਾ ਬੀੜ ਵਿੱਚੋਂ ਚੱਲ ਕੇ ਆਇਆ ਹੋਵੇ। ਸਵੇਰ ਦਾ ਇੱਥੇ ਸਵੇਰ ਦਾ ਤਮਾਸ਼ਾ ਲੱਗਾ ਪਿਆ ਸੀ, ਸਾਰੇ ਲੋਕ ਕਲੋਨੀ ਇਕੱਠੀ ਹੋਈ ਪਈ ਸੀ। ਪਰ ਜੰਗਲ ਮੁੜ ਕੇ ਮਹਿਕਮੇ ਨੂੰ ਵੀ ਸੂਚਿਤ ਕੀਤਾ ਗਿਆ ਸੀ, ਮਹਿਕਮਾ ਆਇਆ, ਪਰ ਮਹਿਕਮੇ ਨੇ ਕੋਈ ਉਹੋ ਜਿਹੀ ਉਹਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ। ਉਹਨੂੰ ਭਜਾ ਕੇ ਫਿਰ ਮੈਂ ਸੜਕ ਵੱਲ ਨੂੰ, ਸ਼ਹਿਰ ਵੱਲ ਨੂੰ ਤੋਰ ਦਿੱਤਾ। ਦੇਖੋ, ਇਹੋ ਜਿਹੇ ਜਾਨਵਰ ਜਿਹੜੇ ਆ, ਇਹਨਾਂ ਨੂੰ ਤਾਂ ਸੁਰੱਖਿਅਤ ਹੀ ਰੱਖਿਆ ਜਾਵੇ, ਚੰਗੀ ਗੱਲ ਆ। ਪਰ ਮਹਿਕਮੇ ਨੇ ਕੋਈ ਬੜਾ ਵਧੀਆ ਕੰਮ ਨਹੀਂ ਕੀਤਾ, ਉਹਨਾਂ ਨੂੰ ਤਾਂ ਭਜਾ ਦਿੱਤਾ।
ਸੁਰੱਖਿਅਤ ਇੱਥੇ ਬੈਠਾ ਹੀ?
ਹਾਂ, ਵਧੀਆ ਸੀ, ਇੱਥੇ ਬੈਠਾ ਸੀਗਾ, ਬੜਾ ਵਧੀਆ ਸੀ, ਕੋਈ ਇਹੋ ਜਿਹੀ ਗੱਲ ਨਹੀਂ ਸੀ। ਜੇ ਇਹੋ ਹੀ ਕੰਮ ਕਰਨਾ ਸੀ, ਉਹ ਤਾਂ ਅਸੀਂ ਸਵੇਰ ਦਾ ਹੀ ਭਜਾ ਦੇਣਾ ਸੀ।
ਤਾਂ ਇਹਨੂੰ ਮੰਨ ਲਓ ਟੀਚਰ ਕਲੋਨੀ ਚ ਆਇਆ ਸੀਗਾ। ਮੰਨ ਲਓ ਸਾਨੂੰ 3-4 ਘੰਟੇ ਹੋ ਗਏ ਇਹਨੂੰ। ਹੁਣ ਇਹਨੂੰ ਮੰਨ ਲਓ ਰੈਸਕਿਊ ਕਰ ਲਿਆ ਵਾ, ਕੋਈ ਵੀ ਮੰਨ ਲਓ ਜਾਨੀ ਮਾਲ ਨੁਕਸਾਨ ਨਹੀਂ ਹੋਇਆ ਵਾ।
ਤੇ ਇਹ ਪਹਿਲੀ ਵਾਰ ਵੇਖਣ ਨੂੰ ਜਾਂ ਰਿਹਾਇਸ਼ੀ ਇਲਾਕੇ ਨੂੰ?
ਹਾਂਜੀ, ਇਹ ਮੰਨ ਲਓ ਇੱਧਰੋਂ ਆਇਆ ਵਾ ਆਪਣੇ ਛਾਉਣੀ ਵਾਲੇ ਪਾਸੋਂ, ਰਹੇ ਮੰਨ ਲਓ ਇੱਧਰ ਰਹਿੰਦੇ ਆ ਆਪਣੇ।
ਤੇ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ?
ਨਹੀਂ, ਨਹੀਂ ਹੋਇਆ ਜੀ।
ਤੇ ਹੁਣ ਕਿੱਥੇ ਲੈ ਕੇ ਜਾਓਗੇ?
ਹੁਣ ਇਹਨੂੰ ਜੀ ਰੈਸਕਿਊ ਕਰਾਂਗੇ ਬੀੜ ਚ ਜਾਂ ਕਿਤੇ ਵੀ ਮੰਨ ਲਓ ਜਿੱਥੇ ਸੰਘਣਾ ਜੰਗਲ ਹੈ।
ਇਹ 5-6 ਘੰਟਿਆਂ ਤੋਂ ਫਿਰ ਰਹੀ ਇੱਥੇ ਹੀ ਸ਼ਹਿਰ ਦੇ ਵਿੱਚ ਹੀ। ਅਸੀਂ ਸਾਰੇ ਬੰਦੇ ਫੜੀ ਜਾਂਦੇ ਹਾਂ, ਠੀਕ ਹੈ ਜੀ। ਤੇ ਆ ਹੁਣ ਇਹਨਾਂ ਦੇ ਘਰੇ ਵੜ ਗਿਆ ਜੀ ਤੇ ਅਸੀਂ ਇਹਨੂੰ ਫੜ ਲਿਆ ਇੱਥੇ, ਤੇ ਕਮੇਟੀ ਵਾਲੇ ਬੰਦੇ ਆ ਗਏ ਜੀ ਨਾਲ, ਤੇ ਹੁਣ ਉਹ ਆ ਕੇ ਲੈ ਕੇ ਜਾਣਗੇ।
ਕੁਛ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ ਹੋਇਆ ਕਿਸੇ ਦਾ ਜੀ।
ਕਿਹੜਾ ਜਾਨਵਰ ਹੈ ਇਹ?
ਇਹ ਬਾਰਾ ਸਿੰਘ ਆਈ ਐ, ਖੁੱਲਾ ਰਹਿੰਦਾ, ਨੁਕਸਾਨ ਇਹਨੇ ਕਰ ਦੇਣਾ ਸੀ। ਇਹ ਕੋਈ ਪਤਾ ਨਹੀਂ ਲੱਗਾ ਕਿੱਥੋਂ ਆਇਆ, ਇਹ ਤਾਂ ਸ਼ਹਿਰ 'ਚ ਵੇਖਿਆ ਜੀ।